ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਸ਼ੀਸ਼ਾ ਚਕਨਾਚੂਰ ਹੋਇਆ ਹੋਇਆ ਤੇ ਇੱਕ ਹੱਥ ਦੇ ਵਿੱਚ ਗੋਲੀਆਂ ਦੇ ਖੋਲ ਦਿਖਾ ਰਿਹਾ ਇਹ ਨੌਜਵਾਨ। ਤਾਂ ਦੱਸਦੀ ਹੈ ਕਿ ਇੱਥੇ ਇੱਕ ਅਜਿਹੀ ਵੱਡੀ ਘਟਨਾ ਹੋ ਗਈ ਜਿਸ ਤੋਂ ਬਾਅਦ ਲੋਕ ਵੀ ਥਰ-ਥਰ ਕੰਬਣ ਲੱਗ ਪਏ। ਜੇਕਰ ਤੁਸੀਂ ਵੀ ਆਪਣੇ ਦੁਕਾਨਾਂ ਦੇ ਵਿੱਚ, ਸ਼ੋਅਰੂਮ ਦੇ ਵਿੱਚ ਬੇਖੌਫ ਹੋ ਕੇ ਬੈਠਦੇ ਹੋ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਕੇ ਦੱਬ ਕੇ ਸ਼ੇਅਰ ਵੀ ਕਰ ਦਿਓ ਤਾਂ ਕਿ ਕਿਸੇ ਹੋਰ ਨਾਲ ਅਜਿਹਾ ਕੰਮ ਨਾ ਹੋ ਜਾਵੇ। ਤਿਉਹਾਰਾਂ ਦਾ ਸੀਜ਼ਨ ਨੇੜੇ ਆ। ਕਪੂਰਥਲਾ ਦੇ ਵਿੱਚ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਰਿਹਾਇਸ਼ੀ ਅਤੇ ਪੁਲਿਸ ਦੇ ਨਾਕੇ ਤੋਂ ਕਰੀਬ ਪੰਜ ਸੌ ਮੀਟਰ ਦੂਰੀ ਦੇ ਉੱਤੇ ਕਪੂਰਥਲਾ ਦੇ ਵਿੱਚ ਇੱਕ ਨਿੱਜੀ ਮੋਬਾਈਲ ਹਾਊਸ ਦੇ ਉੱਤੇ ਨਕਾਬਪੋਸ਼ ਲੋਕਾਂ ਦੇ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਸਟੋਰ ਦੇ ਬਾਹਰ ਖੜੇ ਹੋ ਕੇ ਉਹਨਾਂ ਨੇ ਤੜਾ ਤੜ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਘੱਟੋ ਘੱਟ ਦਸ ਰਾਊਂਡ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਉੱਥੇ ਮਾਹੌਲ ਕਾਫੀ ਡਰਾਵਣਾ ਬਣ ਗਿਆ ਅਤੇ ਦੁਕਾਨ ਚਕਨਾ ਚੂਰ ਕਰ ਦਿੱਤੀ, ਜਿਸ ਦੀ ਜਾਣਕਾਰੀ ਉੱਥੇ ਕਰਮਚਾਰੀ ਨੇ ਵੀ ਸਾਂਝੀ ਕੀਤੀ ਹੈ। ਆਖਰ ਉਸਨੇ ਕੀ ਕਿਹਾ, ਪਹਿਲਾਂ ਤਾਂ ਉਹ ਸੁਣਦੇ ਹਾਂ।
ਮੇਰਾ ਨਾਮ ਗਗਨਦੀਪ ਹੈ, ਮੈਂ ਸ਼ੋਰੂਮ ਦਾ ਸਟੋਰ ਮੈਨੇਜਰ ਹਾਂ। ਅੱਜ ਸਵੇਰੇ ਮਾਰਨਿੰਗ ਡੇਲੀ ਰੂਟੀਨ ਦੀ ਤਰ੍ਹਾਂ ਨੌ ਸਾਢੇ ਨੌ ਅਸੀਂ ਸ਼ੋਰੂਮ ਓਪਨ ਕੀਤਾ ਔਰ ਕੋਈ ਨੀਅਰ ਅਬਾਊਟ ਦਸ ਵਜੇ ਦੇ ਕਰੀਬ, ਪੌਣੇ ਦਸ, ਦਸ ਦੇ ਕਰੀਬ ਸੀਗੇ ਜੀ, ਦੋ ਅਣਜਾਣ ਵਿਅਕਤੀ ਸੀਗੇ ਜਿਨ੍ਹਾਂ ਦੇ ਰੁਮਾਲ ਬੰਨੇ ਹੋਏ ਸੀ ਫੇਸ ਤੇ ਔਰ ਬਾਹਰ ਸ਼ਾਪ ਦੇ ਬਾਹਰ ਆਏ ਔਰ ਆਪਣਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ 'ਚ ਲਗਭਗ ਅੱਠ ਨੌ ਫਾਇਰਿੰਗ ਉਹਨਾਂ ਨੇ ਕੀਤੀ ਸ਼ੀਸ਼ਿਆਂ ਦੇ ਉੱਪਰ ਔਰ ਜਿਹਦੇ 'ਚ ਇੱਕ ਫਾਇਰਿੰਗ ਅੰਦਰ ਵੀ ਆਈ ਹੈ। ਤੇ ਹਜੇ ਤੱਕ ਨਾਲ ਇਨਫੋਰਮੇਸ਼ਨ ਅਸੀਂ ਸਾਰਿਆਂ ਨੇ ਪਿੱਛੇ ਵੀ ਥੋੜੇ ਭੱਜੇ ਆ ਮੁੰਡੇ, ਪਰ ਉਹ ਨਿਕਲ ਗਏ ਉਹ, ਤੇ ਬਾਕੀ ਸਭ ਠੀਕ ਹੈਗਾ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸ਼ੀਸ਼ੇ ਵਗੈਰਾ ਸਾਰੇ ਬ੍ਰੇਕ ਹੋਏ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਇੱਥੇ। ਹਾਂਜੀ,
ਤੇ ਆਪਣੇ ਮੋਟਰਸਾਈਕਲ ਦੇ ਉੱਪਰ ਆਏ ਸੀ?
ਮੋਟਰਸਾਈਕਲ ਸਪਲੈਂਡਰ ਤੇ ਜੀ।
ਅੱਛਾ, ਸਪਲੈਂਡਰ ਤੇ ਆਏ ਸੀ।
ਹਾਂਜੀ ਹਾਂਜੀ।
ਕੀ ਉਸ ਤੋਂ ਬਾਅਦ ਕਹਿੰਦੇ ਜੋ ਫਾਇਰ ਕਰਕੇ ਗਏ ਆ, ਕੋਈ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ?
ਉਹ ਸਰ ਪਰਚੀ ਵਗੈਰਾ ਸੁੱਟ ਕੇ ਗਏ ਆ, ਕਿਉਂਕਿ ਸਾਨੂੰ ਤੇ ਹਫੜਾ ਦਫੜੀ ਬਹੁਤ ਪੈ ਗਈ, ਅਸੀਂ ਇੱਧਰ ਉੱਧਰ ਭੱਜੇ ਤੇ ਆਉਣ ਦੇ ਮੌਕੇ ਜਿੱਦਾਂ ਹੀ ਪੁਲਿਸ ਆਈ ਹੈ ਤਾਂ ਉਹਨਾਂ ਨੇ ਬਰਾਮਦ ਕਰ ਲਈ ਉਹ ਪਰਚੀ।
ਤੇ ਤੁਹਾਨੂੰ ਲੱਗਦਾ ਕਿ ਪਹਿਲੇ ਕਿਤੇ ਇਹਨਾਂ ਨੇ ਰੇਕੀ ਰੂਕੀ ਕੀਤੀ ਹੋਵੇ ਆ ਕੇ?
ਨਹੀਂ ਸਰ, ਕਦੀ ਅੱਜ ਤੱਕ ਕੋਈ ਇਦਾਂ ਦੀ ਕਾਲ ਨਹੀਂ ਆਈ, ਕਦੀ ਇਦਾਂ ਦਾ ਕੁਝ ਹੋਇਆ ਨਹੀਂ, ਤੇ ਪਰ ਪਤਾ ਨਹੀਂ ਲੱਗਾ ਕਿ ਕੌਣ ਸੀਗੇ।
ਕੋਈ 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 ਜਿਹੜੇ ਓਨਰ ਨੇ ਇੱਥੇ ਦੇ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਹਾਂਜੀ, ਨਾ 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 ਸਰ, ਓਨਰ ਬਾਰੇ ਤੁਸੀਂ ਜਾਣਦੇ ਹੀ ਹੋ, ਉਹ ਨਿਹਾਇਤੀ ਸ਼ਰੀਫ ਔਰ ਹਮੇਸ਼ਾ ਸਭ ਦੀ ਹੈਲਪ ਕਰਨ ਵਾਲੇ ਇਨਸਾਨ ਆ ਉਹ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਿੱਕ ਦਾ ਔਰ ਸਾਰੀ ਫੈਮਿਲੀ ਦਾ ਉਹਨਾਂ ਦਾ। ਤੇ ਇਦਾਂ ਦਾ ਅੱਜ ਤੱਕ ਨਾ ਕਦੀ ਕਾਲ ਆਈ ਹੈ ਔਰ ਨਾ ਹੀ ਕਦੀ ਕਿਸੇ ਨੇ ਕੋਈ, ਮੈਨੂੰ ਵੀ ਅੱਠ ਸਾਲ ਹੋ ਗਏ ਆ ਜੀ ਇੱਥੇ, ਕਦੀ ਕੋਈ ਕਾਲ, ਕਦੀ ਕੋਈ ਕੁਛ ਨਹੀਂ ਆਇਆ।
ਸੀਸੀ ਕੈਮਰੇ ਵਿੱਚ ਵੀ ਕੋਈ ਨੰਬਰ ਨੰਬਰ ਆਇਆ ਮੋਟਰਸਾਈਕਲ ਦਾ?
ਹਾਂ ਸਰ, ਕਰ ਰਹੇ ਆ ਪੁਲਿਸ ਵਾਲੇ, ਹਰ ਹਰ ਚੌਂਕ 'ਚ, ਹਰ ਗਲੀ 'ਚ ਕੈਮਰੇ ਚੈੱਕ ਕਰ ਰਹੇ ਆ। ਸਪਲੈਂਡਰ ਵਗੈਰਾ ਤੇ ਸੀਗੇ ਉਹ, ਦੇਖੋ ਹੁਣ ਉਹ 'ਚ ਸਾਰਾ ਕੁਝ ਹੋਏਗਾ।
ਤੁਸੀਂ ਤੁਸੀਂ ਕਾਫੀ ਸਮੇਂ ਤੋਂ ਇੱਥੇ ਅਹ, ਕੰਮ ਕਰ ਰਹੇ ਹੋ ਤੇ ਅਹ, ਤੁਸੀਂ ਇਸ ਫਾਇਰਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਸਰ, ਇਹ ਤੇ ਕਿਉਂਕਿ ਕੁਝ ਕਹਿ ਨਹੀਂ ਸਕਦੇ ਕਿਸ ਤਰ੍ਹਾਂ ਦੀ ਫਾਇਰਿੰਗ ਹੈ, ਕਿਉਂਕਿ ਅਸੀਂ ਕਦੀ ਨਾ ਅਸੀਂ ਆਪਣੇ ਸਟੋਰ ਤੋਂ ਬਾਹਰ ਹੀ ਨਹੀਂ ਜਾਈਦਾ ਕਦੀ।
ਉੱਥੇ ਹੀ ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ ਤਾਂ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਦੀ ਟੀਮ ਅਤੇ ਉੱਥੇ ਹੀ ਐਸਪੀਡੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਸਵੇਰੇ ਦਸ ਕੁ ਵਜੇ ਦੇ ਕਰੀਬ ਦੋ ਲੜਕੇ ਆਏ ਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਔਰ ਇਹਦੀ ਫੁਟੇਜ ਜਿਹੜੀ ਆ ਅਸੀਂ ਉਹ ਚੈੱਕ ਕੀਤੀ ਹੈਗੀ, ਜਿਹਦੇ ਆਧਾਰ ਤੇ ਅਸੀਂ ਕੇਸ ਰਜਿਸਟਰ ਜਿਹੜਾ ਉਹ ਕਰ ਰਹੇ ਹਾਂ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ, ਤੇ ਬਾਕੀ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕੇਸ ਰਜਿਸਟਰ ਕਰਨ ਤੋਂ ਬਾਅਦ ਜੋ ਅ, ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
Sir, ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਇਹ ਕਰੀਬ ਚੌਦਾਂ ਪੰਦਰਾਂ ਦੇ ਰਾਉਂਡ ਲੱਗਦਾ ਹੈਗਾ ਜਿਹੜੇ ਫਾਇਰ ਹੋਏ ਆ, ਅ, ਬੱਤੀ ਬੋਰ ਦੇ ਹੈਗੇ ਆ।
ਇੰਜਰੀ ਤੇ ਨਹੀਂ ਕੋਈ?
ਨਹੀਂ, ਕੋਈ ਇੰਜਰੀ ਨਹੀਂ ਹੈ।
ਸਰ, ਇਹ ਵੀ ਪਤਾ ਲੱਗਾ ਕੋਈ ਲੈਟਰ ਦੇ ਕੇ ਗਏ ਆ, ਕੋਈ ਧਮਕੀ ਭਰਿਆ ਪੱਤਰ?
ਇੱਕ ਲੈਟਰ ਵੀ ਦੇ ਕੇ ਗਏ ਆ। ਪਹਿਲਾਂ ਕੋਈ ਇਹਨਾਂ ਨੂੰ ਕਾਲ ਵਗੈਰਾ ਨਹੀਂ ਆਈ ਇਹਨਾਂ ਦੇ ਦੱਸਣ ਦੇ ਮੁਤਾਬਕ। ਅੱਜ ਹੀ ਇੱਕ ਚਿੱਠੀ ਵੀ ਦੇ ਕੇ ਗਏ ਜਿੱਥੇ ਇੱਕ ਨਾਮ ਲਿਖਿਆ ਹੋਇਆ ਹੈ ਕਿਸੇ ਦਾ, ਉਹ ਉਹਨੂੰ ਵੀ ਅਸੀਂ ਇਹਦੇ ਮੁਕੱਦਮੇ 'ਚ ਇਨਵੈਸਟੀਗੇਟ ਕਰਾਂਗੇ।
ਕੋਈ ਫਿਰੌਤੀ ਦੀ ਮੰਗ ਆ ਚਿੱਠੀ 'ਚ ਜੀ?
ਨਹੀਂ, ਕੁਛ ਲਿਖਿਆ ਨਹੀਂ, ਨਾਮ ਲਿਖਿਆ ਬੰਦੇ ਦਾ ਜਿਹਦਾ ਹੈਗਾ, ਤੇ ਉਹਨੂੰ ਇਹਦੇ ਵਿੱਚ ਲਿਆ ਕੇ ਤਫਤੀਸ਼ ਵਿੱਚ ਉਹਨੂੰ ਵੀ ਇਨਵੈਸਟੀਗੇਟ ਕਰਾਂਗੇ।
ਖੈਰ, ਇਹ ਘਟਨਾ ਫਿਰੌਤੀ ਮੰਗਣ ਕਰਕੇ ਹੋਈ ਹੈ ਜਾਂ ਫਿਰ ਕਿਸ ਹੋਰ ਨੀਅਤ ਨਾਲ ਹੋਈ ਹੈ, ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਦੇਖਿਆ ਜਾ ਰਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।